ਅੱਗੇ ਹੈ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ। ਹੁਣ ਸਾਹਿਬ ਨੂੰ ਕਿਵੇਂ ਮਿਲਿਆ ਜਾਏ ਬਾਈ? ਮਿਹਨਤ ਤੇ ਬੜੀ ਕੀਤੀ। ਕਬੀਰ ਜੀ ਕਹਿੰਦੇ, ਦੇਖੋ, ਇਹੋ ਜਿਹਾ ਹੋ ਗਿਆ ਰੱਬ ਨੂੰ ਮਿਲਣ ਵਾਸਤੇ ਜਿਵੇਂ ਕੋਈ ਰੋੜਾ ਹੁੰਦਾ, ਵੱਟਾ, ਕਦੀ ਉਹਨੂੰ ਵੱਜਿਆ, ਕਦੀ ਉਹਨੂੰ ਵੱਜਿਆ, ਪੈਰ ਹੀ ਛਿੱਲ ਦਿੱਤੇ ਲੋਕਾਂ ਦੇ। ਕਹਿੰਦੇ, ਹਰ ਜਨ ਐਸਾ ਚਾਹੀਏ ਜਿਉ ਧਰਨੀ ਮੇਂ ਖੇਹ। ਰੋੜਾ ਹੁਆ ਤੋ ਕਿਆ ਭਇਆ, ਪੰਥੀ ਕੋ ਦੁੱਖ ਦੇ, ਹੁਣ ਖੇਹ ਵਰਗਾ ਹੋ ਗਿਆ। ਕਹਿੰਦੇ, ਅਜੇ ਗੱਲ ਨਹੀਂ ਬਣੀ। ਇਸ ਤੋਂ ਅੱਗੇ ਚੱਲ, ਖੇਹ ਭਈ ਤੋ ਕਿਆ ਭਇਆ, ਜੋ ਉੱਡ ਲਾਗੇ ਅੰਗ, ਕਦੀ ਉਹਦੇ ਕੱਪੜੇ ਗੰਦੇ, ਕਦੀ ਉਹਦੇ ਕੱਪੜੇ ਗੰਦੇ। ਜਿਨ੍ਹਾਂ ਨੂੰ ਆਪ ਦਾਗ ਲੱਗੇ ਨੇ, ਰੱਬ ਬਚਾਏ ਉਹਨਾਂ ਲੋਕਾਂ ਤੋਂ, ਉਹ ਜਿਹਦੇ ਜਿਹਦੇ ਕੋਲ ਰਹਿਣਗੇ, ਉਹਨੂੰ ਵੀ ਤੇ ਦਾਗ ਹੀ ਲਾਉਣਗੇ। ਦਾਗ ਦੋਸ਼ ਚੱਲਿਆ ਮੋਹ ਲਾਏ, ਉੱਥੇ ਉਹਨਾਂ ਨੂੰ ਕੋਈ ਰੱਬ ਦੀ ਗੱਲ ਥੋੜ੍ਹੀ ਆਉਣੀ। ਤੇ ਇਸ ਕਰਕੇ ਹਰ ਜਨ ਐਸਾ ਚਾਹੀਏ ਜਿਉ ਪਾਨੀ ਸਰਬੰਗ, ਪਾਣੀ ਵਰਗਾ ਹੋ ਜਾ। ਕਹਿੰਦੇ ਗੱਲ ਬਣੀ ਨਹੀਂ, ਸਾਹਿਬ ਨੂੰ ਨਹੀਂ ਮਿਲੇਗਾ, ਅਜੇ ਬਹੁਤ ਦੂਰ ਹੈ ਰੱਬ ਦੀਆਂ ਗੱਲਾਂ। ਜਦੋਂ ਇਸ ਅਵਸਥਾ ਵਿੱਚ ਆਉਂਦਾ ਹੈ, ਫਿਰ ਉਹਨੂੰ ਸ਼ਕਤੀਆਂ ਘੇਰਦੀਆਂ। ਗੁਰਮੁਖ ਲੋਕ ਸ਼ਕਤੀਆਂ ਤੋਂ ਕੰਮ ਨਹੀਂ ਲੈਂਦੇ, ਕਹਿੰਦੇ ਜਾਓ। ਉਹਨਾਂ ਦੇ ਕਈ ਨਾਮ, ਨੌ ਨਿਧ, 18 ਸਿੱਧ, 27 ਹੋ ਗਈਆਂ ਆਮ ਸ਼ਕਤੀਆਂ ਪਿੱਛੇ ਲੱਗੀਆਂ ਫਿਰ ਤੁਰੀਆਂ ਫਿਰਦੀਆਂ। ਦੱਸੋ ਮੈਂ ਆਹ ਕੰਮ ਕਰਾਂ, ਮੈਂ ਆਹ ਕੰਮ ਕਰਾਂ, ਜਾਓ, ਸਾਨੂੰ ਰੱਬ ਦਾ ਨਾਂ ਲੈਣ ਦਿਓ ਤੇ ਤੁਸੀਂ ਜਿਹਨੂੰ ਤੁਹਾਡੀ ਇੱਛਾ ਨਾ ਉੱਥੇ ਜਾਓ। ਮੈਨੂੰ ਤਾਂ ਕੋਈ ਇੱਛਾ ਨਹੀਂ, ਮੈਂ ਤਾਂ ਆਪਣਾ ਸਫ਼ਰ ਦੇਖਣਾ ਬਸ। ਤੋ ਇਸ ਤਰ੍ਹਾਂ ਹਰ ਜਨ ਐਸਾ ਚਾਹੀਏ ਜਿਉ ਪਾਨੀ, ਪਾਨੀ ਹੁਆ ਤੋ ਕਿਆ ਭਇਆ ਜੋ ਸੀਰਾ ਤਾਤਾ ਹੋਏ। ਕਦੇ ਤੇ ਗੁੱਸਾ ਹੀ ਇੰਨਾ ਚੜ੍ਹ ਗਿਆ, ਕਦੇ ਠੰਡਾ, ਇੱਕ ਸਾਰ ਨਹੀਂ, ਟਿਕਾਉ ਵਿੱਚ ਨਹੀਂ, ਸਹਿਜ ਵਿੱਚ ਨਹੀਂ। ਬੜੇ ਬੜੇ ਭਗਤ ਗੁਰੂ ਘਰ ਹੋਏ ਨੇ, ਬੜੇ ਬੜੇ ਗੁਰਮੁਖ। ਭਾਈ ਸਾਹਿਬ ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਤੇ ਆਰੇ ਨਾਲ ਚੀਰਨ ਲੱਗੇ ਨੇ, ਉਹਨਾਂ ਦਾ ਗੁੱਸਾ ਚੜ੍ਹ ਜਾਣਾ ਚਾਹੀਦਾ ਸੀ। ਕਹਿੰਦੇ, ਭਾਈ, ਆਹ ਰੱਸਾ ਖੋਲ੍ਹ ਕੇ ਨਾ ਦੁਬਾਰਾ ਬੰਨ੍ਹ ਲਓ, ਤੁਹਾਨੂੰ ਥੋੜ੍ਹੀ ਜਿਹੀ ਖੇਚਲ ਪੈਗੀ। ਅੱਛਾ, ਮੇਰੇ ਗੁਰੂ, ਗੁਰੂ ਤੇਗ ਬਹਾਦਰ ਜੀ ਪਿੰਜਰੇ ਵਿੱਚ ਨੇ ਤੇ ਮੇਰਾ ਮੂੰਹ ਇੱਧਰ ਨੂੰ ਕਰ ਦਿਓ, ਆਰਾਮ ਨਾਲ ਚੀਰੋ, ਕਾਹਲ ਨਾ ਕਰਿਓ, ਆਰਾਮ ਨਾਲ। ਕਿੰਨਾ ਹੌਸਲਾ ਸੀ, ਕਿੰਨੀ ਸਹਿਨ ਸ਼ਕਤੀ ਸੀ। ਸਾਧ ਸੰਗਤ, ਇਹ ਨਹੀਂ ਹੈ ਕਿ ਉਹਨਾਂ ਨੂੰ ਦਰਦ ਨਹੀਂ ਸੀ ਹੁੰਦੀ। ਸੂਫੀ ਲੋਕ ਜਿਹੜੇ ਨਸ਼ੇ ਨਹੀਂ ਖਾਂਦੇ, ਉਹਨਾਂ ਨੂੰ ਸਗੋਂ ਜ਼ਿਆਦਾ ਹੁੰਦੀ ਹੈ। ਉਹਨੂੰ ਸਹਿਨ ਕਰਦੇ ਨੇ, ਅੰਦਰੋਂ ਸ਼ਬਦ ਨਾਲ ਜੁੜਦੇ ਨੇ।
ਐ ਸਮਝੋ ਵੀ ਥੋੜਾ ਜਿਹਾ ਉੱਚੇ ਚਲੇ ਜਾਂਦੇ ਨੇ। ਐ ਸਮਝੋ ਜੇ ਆਪਾਂ ਹੁਣ ਗਰਮੀਆਂ ਹੈ ਤੇ ਗਰਮੀਆਂ 'ਚ ਨੈਣੀਤਾਲ ਚਲੇ ਜਾਈਏ ਤੇ ਗਰਮੀ ਥੱਲੇ ਰਹਿ ਗਈ। ਉਹ ਆਪਣੇ ਆਪ ਨੂੰ ਸਰੀਰ ਨਹੀਂ ਮੰਨਦੇ ਤੇ ਸਰੀਰ ਨੂੰ ਕੋਈ ਵੱਢੀ ਜਾਂਦਾ, ਕੋਈ ਟੁੱਕੀ ਜਾਂਦਾ, ਕੋਈ ਅੱਗ 'ਚ ਰੂੰ ਬੰਨ ਕੇ ਸਾੜੀ ਜਾਂਦਾ। ਕਹਿੰਦੇ ਬਹੁਤ ਸ਼ਾਬਾਸ਼, ਕਰੋ ਜੋ ਕਰਨਾ ਕਰੋ, ਕੋਈ ਨਹੀਂ, ਸਾਡਾ ਤਾਂ ਗੁਰੂ ਨਾਲ ਪਿਆਰ ਹੈ। ਉਹ ਪ੍ਰੀਤੀ ਉਸੇ ਤਰ੍ਹਾਂ ਹੀ ਹੈ, ਨਿਭ ਰਹੀ ਹੈ, ਟੁੱਟੀ ਨਹੀਂ ਹੈ। ਸਰੀਰ ਚਲਾ ਗਿਆ ਤਾਂ ਵੀ ਨਹੀਂ ਟੁੱਟੀ, ਸਰੀਰ ਵਿੱਚ ਸਨ ਤਾਂ ਵੀ ਨਹੀਂ ਟੁੱਟੀ, ਸਰੀਰ ਛੱਡ ਦਿੱਤਾ ਤੇ ਤਾਂ ਵੀ ਨਹੀਂ ਟੁੱਟੀ। ਉਹਨੂੰ ਕਹਿੰਦੇ ਸੱਚੀ ਪ੍ਰੀਤੀ ਸਿੱਖ ਦੀ ਗੁਰੂ ਨਾਲ। ਚਲੋ ਉਹਨਾਂ ਤੇ ਸਰੀਰ ਛੱਡ ਕੇ ਵੀ ਨਹੀਂ ਤੋੜੀਏ, ਅਸੀਂ ਸੌਂ ਕੇ ਹੀ ਰੱਬ ਨੂੰ ਭੁੱਲ ਜਾਈਏ ਤੇ ਬਹੁਤ ਥੱਲੇ ਆ ਜੀ, ਅਜੇ ਤੇ ਸਿੱਖੀ ਬੜੀ ਦੂਰ ਹੈ। ਸਰੀਰ ਸੌਂ ਗਿਆ, ਸਿੱਖ ਦੀ ਪ੍ਰੀਤੀ ਉਸੇ ਤਰ੍ਹਾਂ ਹੀ ਹੈ। ਉਹ ਸ਼ਬਦ ਅੰਦਰ ਹੈ, ਉਹ ਬੋਲਦਾ ਹੈ, ਉਹ ਸੁਣਦਾ ਹੈ, ਉਹਦੀ ਕਮਾਈ ਕਰਦਾ ਹੈ, ਅੱਗੇ ਚੱਲਦਾ ਹੈ। ਤਾਂ ਇਸ ਕਰਕੇ ਵਿਚਾਰ ਹੋ ਰਹੀ ਸੀ, ਆਦ ਸ੍ਰੀ ਗੁਰੂ ਗ੍ਰੰਥ ਸਾਹਿਬ। ਅੱਗੇ ਫਰਮਾਨ ਕਰਦੇ ਨੇ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਆਪਾਂ ਕਿਸੇ ਨੂੰ ਕਹਿ ਦਈਏ ਭਾਈ ਸਾਹਿਬ, ਇਹ ਤੇ ਬਹੁਤਾ ਹੀ ਵੱਡਾ ਆਪਾਂ ਖਿਤਾਬ ਦੇ ਦਿੱਤਾ, ਬਹੁਤਾ ਹੀ ਵੱਡਾ। ਇਹ ਤੇ ਸਾਹਿਬ ਨਾਲ ਮਿਲਿਆ ਹੋਇਆ ਹੈ, ਇਹ ਤੇ ਗੁਰੂ ਨਾਨਕ ਦੇ ਚਰਨਾਂ ਨਾਲ ਮਿਲਿਆ ਹੋਇਆ, ਜਿਵੇਂ ਪਾਣੀ ਨਾਲ ਪਾਣੀ। ਇਹ ਤੇ ਬਹੁਤ ਉੱਚਾ ਹੈ। ਭਾਈ ਸਾਹਿਬ, ਭਾਈ ਗੁਰਦਾਸ ਜੀ ਨੂੰ ਕਹਿੰਦੇ ਹੁੰਦੇ ਭਾਈ ਸਾਹਿਬ, ਇਹ ਤੇ ਸਾਹਿਬ ਵਾਲਾ ਹੈ, ਇਹ ਤੇ ਆਮ ਮਨੁੱਖ ਨਹੀਂ ਰਹਿ ਨਹੀਂ ਗਿਆ, ਇਹ ਤੇ ਸਾਹਿਬ ਨਾਲ ਮਿਲ ਗਿਆ ਹੈ ਤੇ ਪੂਜਣ ਯੋਗ ਹੋ ਗਿਆ ਹੈ। ਤੇ ਨਾ ਭਾਈ ਸਾਹਿਬ ਰਖਾ ਕੇ ਤੇ ਕੰਮ ਹੋਰ ਹੀ ਕਰੇ ਫਿਰੇ। ਸਿਆਣੇ ਕਹਿੰਦੇ ਨਾਂ ਨੂੰ ਲਾਜੀ ਲਾਈਏ, ਛੱਡ ਪਰਾਂ, ਨਾਂ ਬੜਾ ਉੱਚਾ। ਸੰਤ ਭਗਤ ਗੁਰਸਿੱਖ ਹੈ, ਪਰ ਉਪਕਾਰੀ ਜਗ ਤਾਰਨ ਆਏ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਹਰ ਹੀ ਜੈਸਾ ਹੋ ਜਾ ਜੇ ਤੂੰ ਮਿਲਣਾ ਚਾਹੁੰਦਾ ਹਰੀ ਨੂੰ। ਹਰ ਹੀ ਜੈਸਾ ਹੋ ਜਾ ਜੇ ਤੂੰ ਮਿਲਣਾ ਚਾਹੁੰਦਾ ਹਰੀ ਨੂੰ। ਹਰ ਹੀ ਜੈਸਾ ਹੋ ਜਾ ਜੇ ਤੂੰ ਮਿਲਣਾ ਚਾਹੁੰਦਾ ਹਰੀ ਨੂੰ। ਹਰ ਹੀ ਜੈਸਾ ਹੋ ਜਾ ਜੇ ਤੂੰ ਮਿਲਣਾ ਚਾਹੁੰਦਾ।
ਹਰ ਹੀ ਜੈਸਾ ਹੋ ਜਾ ਜੇ ਤੂੰ ਮਿਲਣਾ ਚਾਹੁੰਦਾ ਹਰੀ ਨੂੰ। ਹਰ ਹੀ ਜੈਸਾ ਹੋ ਜਾ ਜੇ ਤੂੰ ਮਿਲਣਾ ਚਾਹੁੰਦਾ ਹਰੀ ਨੂੰ।
ਮਿਲਣਾ ਚਾਹੁੰਦਾ ਹਰੀ ਨੂੰ, ਮਿਲਣਾ ਚਾਹੁੰਦਾ ਹਰੀ ਨੂੰ, ਮਿਲਣਾ ਚਾਹੁੰਦਾ ਹਰੀ ਨੂੰ, ਜੇ ਤੂੰ ਮਿਲਣਾ ਚਾਹੁੰਦਾ ਹਰੀ ਨੂੰ।
ਮਿਲਣਾ ਚਾਹੁੰਦਾ ਹਰੀ ਨੂੰ, ਮਿਲਣਾ ਚਾਹੁੰਦਾ ਹਰੀ ਨੂੰ, ਮਿਲਣਾ ਚਾਹੁੰਦਾ ਹਰੀ ਨੂੰ, ਮਿਲਣਾ ਚਾਹੁੰਦਾ ਹਰੀ ਨੂੰ।
ਹਰ ਹੀ ਜੈਸਾ ਹੋ ਜਾ ਜੇ ਤੂੰ ਮਿਲਣਾ ਚਾਹੁੰਦਾ ਹਰੀ, ਹਰ ਹੀ ਜੈਸਾ ਹੋ ਜਾ ਜੇ ਤੂੰ ਮਿਲਣਾ ਚਾਹੁੰਦਾ।
ਹਰ ਹੀ ਜੈਸਾ ਹੋ ਜਾ ਜੇ ਤੂੰ ਮਿਲਣਾ ਚਾਹੁੰਦਾ ਹਰੀ ਨੂੰ, ਹਰ ਹੀ ਜੈਸਾ ਹੋ ਜਾ ਜੇ ਤੂੰ ਮਿਲਣਾ ਚਾਹੁੰਦਾ ਹਰੀ ਨੂੰ।
ਐਸਾ ਜੋ ਇਹ ਚੱਲ ਰਿਹਾ ਹੈ, ਹੁਣ ਆਪਾਂ ਐ ਸਮਝੀਏ ਕਿ ਸਿੱਖ ਗੁਰੂ ਵਾਲਾ ਬਣ ਗਿਆ, ਭਈ ਹੁਣ ਤੇ ਦੁੱਖ ਇਹਦੇ ਨੇੜੇ ਨਹੀਂ ਆਉਣਾ ਚਾਹੀਦਾ। ਫਿਰ ਇੰਨੀਆਂ ਸ਼ਹੀਦੀਆਂ, ਇੰਨੇ ਕਸ਼ਟ ਝੱਲੇ ਗੁਰੂ ਦੇ ਸਿੱਖਾਂ ਨੇ ਕਿ ਆਮ ਬੰਦਾ ਨਾ ਅੰਮ੍ਰਿਤ ਛਕ ਲਿਆ, ਕਹਿੰਦਾ ਹੁਣ ਤੇ ਚੈੱਕ ਹੀ ਆਉਣੇ ਚਾਹੀਦੇ ਨੇ ਰੋਜ਼। ਦੁੱਖ ਤੇ ਕਿਤੇ ਸੁਪਨੇ 'ਚ ਵੀ ਨਾ ਲੱਗੇ। ਇਤਿਹਾਸ ਕੀ ਦੱਸ ਰਿਹਾ ਹੈ, ਸਿੱਖੀ ਕੀ ਦੱਸ ਰਹੀ ਹੈ, ਬੰਦਾ ਤੁਰਿਆ ਕਿੱਥੇ ਫਿਰਦਾ। ਬੜੇ ਬੜੇ ਕਸ਼ਟ ਸਹੇ, ਰੱਬ ਲਾ ਕਸਵੱਟੀਆਂ ਪਰਖਦਾ ਏ, ਉਹ ਵੀ ਆਪਣੇ ਭਗਤਾਂ ਪਿਆਰਿਆਂ ਨੂੰ। ਕਿਤੇ ਆਰੇ ਦੇ ਨਾਲ ਚਲਾ ਦਿੰਦਾ, ਕਿਤੇ ਨੀਹਾਂ 'ਚ ਖੜਾ ਕਰੇ ਦਲਾਰਿਆਂ ਨੂੰ। ਇਹ ਆਪਣਿਆਂ ਨੂੰ ਕਿਉਂ ਦੁੱਖ ਮਿਲੇ? ਜਿਹੜੇ ਗੁਰੂ ਦੇ ਆਪਣੇ ਨੇ ਇੰਨੇ ਇੰਨੇ ਉਹਨਾਂ ਦੁੱਖ ਕਿਉਂ ਝੱਲੇ? ਤੁਸੀਂ ਸੁਣਿਆ ਹੋਣਾ ਕਿ ਲੱਕੜੀ ਪਾਣੀ ਤੇ ਤਰਦੀ, ਥੋੜੀ ਹੋਵੇ ਬਹੁਤੀ ਹੋਵੇ, ਪਾਣੀ ਹੈ ਨਾ ਉਹਦੇ ਤੇ ਤਰਦੀ। ਚੰਦਨ ਡੁੱਬ ਜਾਂਦਾ, ਲੱਕੜੀ ਦੇ ਨਾਲ ਲੋਹਾ ਵੀ ਤਰ ਜਾਂਦਾ। ਕਿਤੇ ਚੰਦਨ ਖਰੀਦਣ ਜਾਈਏ ਤੇ ਜਿਹੜੇ ਵਪਾਰੀ ਹੁੰਦੇ ਨਾ ਚੰਦਨ ਦੇ, ਚੰਦਨ ਚਾਹੀਦਾ, ਉਹ ਕਹਿੰਦੇ ਲਓ ਜੀ 20 ਤੋਲੇ 10 ਤੋਲੇ ਹੁੰਦਾ ਤਾਂ ਬੜਾ ਮਹਿੰਗਾ। ਕਹਿੰਦੇ ਕੀ ਪਤਾ ਚੰਦਨ ਕਿ ਟਾਹਲੀ ਦੀ ਲੱਕੜ ਭਰਾ, ਮੈਨੂੰ ਤਾਂ ਪਤਾ ਹੀ ਨਹੀਂ। ਕਹਿੰਦਾ ਪਾਣੀ ਚ ਪਾ। ਪਾਣੀ ਚ ਪਾਇਆ ਤੇ ਚੰਦਨ ਡੁੱਬ ਗਿਆ। ਜੇ ਕੋਈ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬਤ ਟਾਰ। ਗੁਰੂ ਗ੍ਰੰਥ ਸਾਹਿਬ ਜੀ ਕਹਿ ਕੀ ਰਹੇ ਨੇ?
ਉਹ ਹੁਣ ਚੰਦਨ ਡੁੱਬ ਗਿਆ, ਕਹਿੰਦੇ ਆਹ ਹੈ ਖਰਾ। ਉਹਨਾਂ ਕਸੌਟੀਆਂ 'ਚ ਸਿੱਖ ਆਏ, ਉਹਨਾਂ ਦੁੱਖਾਂ ਵਿੱਚ ਆਏ, ਉਹਨਾਂ ਦੁੱਖਾਂ ਨੂੰ ਸਿਰ ਤੇ ਝੱਲਿਆ, ਜਰਾ ਜਿੰਨਾ ਕੋਈ ਡੋਲਿਆ ਨਹੀਂ ਸਿੱਖ, ਜਰਾ ਜਿੰਨਾ ਵੀ ਨਹੀਂ ਡੋਲਿਆ। ਕਹਿੰਦੇ ਆਹ ਨੇ ਗੁਰਮੁਖ, ਇਹ ਨੇ ਗੁਰੂ ਤੇਗ ਬਹਾਦਰ ਦੇ ਪਿਆਰੇ, ਇਹ ਨੇ ਦਸਵੇਂ ਮਹਾਰਾਜ ਦੇ ਸਾਹਿਬਜ਼ਾਦੇ। ਕਿਵੇਂ ਗੋਡੇ ਵੱਢ ਵੱਢ ਇੱਟਾਂ ਲਾ ਰਹੇ ਨੇ, ਕਿਵੇਂ ਲਹੂ ਨਿਕਲ ਰਿਹਾ, ਪਾਠ ਫਿਰ ਕਰੀ ਜਾਂਦੇ ਨੇ। ਇਹ ਚੰਦਨ ਵਾਂਗੂ ਚਮਕ ਰਹੇ ਨੇ। ਉਹਨਾਂ ਦੇ ਜੋੜ ਮੇਲੇ ਮਨਾਏ ਜਾਂਦੇ ਨੇ, ਉਹਨਾਂ ਤੇ ਯਾਦਾਂ ਮਨਾਈਆਂ ਜਾਂਦੀਆਂ ਸ਼ਹੀਦਾਂ ਦੀਆਂ, ਸਾਹਿਬਜ਼ਾਦਿਆਂ ਦੀਆਂ। ਜੇ ਕੋਈ ਡੁੱਬੈ, ਜੇ ਚੰਦਨ ਵਾਂਗੂ ਪਾਣੀ ਵਿੱਚ ਡੁੱਬ ਕੇ ਉਹ ਦੱਸ ਰਿਹਾ ਹੈ, ਲੱਕੜੀ ਤਰ ਗਈ, ਤਰ ਗਈ ਹੋਣੀ ਇਹ, ਜੇ ਛੱਤੀ ਫਿਰੀ, ਛੱਤੀ ਦੀਆਂ ਲੱਕੜੀਆਂ ਫਿਰਦੀਆਂ। ਚੰਦਨ ਡੁੱਬਦਾ ਹੈ, ਜੇ ਕੋਈ ਡੁੱਬੈ ਫਿਰ ਹੋਵੈ ਸਾਰ। ਇਹ ਤੱਤ ਵਸਤੂ, ਇਹ ਅਸਲੀ ਗੁਰੂ ਦੇ ਸਿੱਖ ਨੇ। ਇੰਨਾ ਦੁੱਖ ਆ ਗਿਆ, ਪਰਵਾਹ ਹੀ ਕੋਈ। ਸਾਡੇ ਤੇ ਤਾਪ ਚੜ੍ਹ ਗਿਆ, ਅਸੀਂ ਤੇ ਗੁਰਦੁਆਰੇ ਨਹੀਂ ਜਾਣਾ। ਸਿੱਖਾਂ ਦੀਆਂ ਕਹਾਣੀਆਂ ਸੁਣੋ। ਸਾਡੇ ਤੇ ਕੱਸ ਚੜ੍ਹ ਗਈ, ਸਿਹਤ ਕੁਛ ਢਿੱਲੀ, ਅੱਜ ਨਿਤਨੇਮ ਨਹੀਂ ਕਰਿਆ। ਕੀ ਇਹ ਭਗਤ ਨੇ? ਕੀ ਇਹ ਗੁਰੂ ਦੇ ਪਿਆਰੇ ਨੇ? 20-20 ਰੋਟੀਆਂ ਖਾ ਜਾਂਦੇ ਨੇ ਤੇ ਜਦੋਂ ਨਿਤਨੇਮ ਦਾ ਟਾਈਮ ਹੁੰਦਾ, ਸਾਡੇ ਤੇ ਨਾ ਐ ਸਿਰ ਜਿਹਾ ਪੀੜ ਕਰਦਾ। ਬਹਾਨਾ ਚਾਹੀਦਾ ਅੰਦਰੋਂ ਮਨ ਨੂੰ, ਅੱਜ ਗੁਰਦੁਆਰੇ ਨਹੀਂ ਜਾਣਾ, ਕੀ ਵੱਢਿਆ ਗਿਆ ਸੀ? ਉਹ ਸਿੱਖਾਂ ਨਾਲ ਕਿੰਨਾ ਕੁਛ ਹੋਇਆ। ਚੰਦਨ ਵਾਂਗੂ ਜੇ ਕੋਈ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰ। ਤੇਰਾ ਨਿਤਨੇਮ ਹੀ ਅੱਜ ਪੱਖੇ ਨਹੀਂ ਚੱਲੇ ਤੇ ਗਰਮੀ 'ਚ ਰਹਿ ਗਿਆ। ਅੱਜ ਏਸੀ ਨਹੀਂ ਚੱਲਿਆ ਤੇ ਮੈਂ ਕਿਹਾ ਨਿਤਨੇਮ ਕੀ ਕਰਨਾ? ਤੂੰ ਤੇ ਬਚ ਗਿਆ ਇਹਨਾਂ ਗੱਲਾਂ ਨਾਲ। ਤੂੰ ਤੇ ਸੁਤੰਤਰ ਸੀ, ਤੂੰ ਤੇ ਫਸ ਗਿਆ। ਤੈਨੂੰ ਠੰਡੀ ਹਵਾ ਆਏਗੀ ਤੇ ਨਿਤਨੇਮ ਕਰ ਲਈਂ, ਗਰਮ ਆਏਗੀ ਤੇ ਨਾ। ਤੇ ਸਿੱਖ ਤੇ ਅੱਗ 'ਚ ਪਾਠ ਕਰਦੇ। ਕੀਤਾ ਨਾ ਭਾਈ ਸਤੀ ਦਾਸ ਨੇ, ਅੱਗ ਬਲ ਰਹੀ ਹੈ ਤੇ ਜਪਜੀ ਸਾਹਿਬ ਹੋ ਰਿਹਾ। ਤੈਨੂੰ ਤੇ ਅਜੇ ਮਾੜੀ ਜਿਹੀ ਧੁੱਪ ਹੀ ਲੱਗੀ ਤੇ ਨਿਤਨੇਮ ਭੁੱਲ ਗਿਆ। ਅਜੇ ਤਾਂ ਭਾਈ ਮੰਜ਼ਿਲ ਦੂਰ ਹੈ। ਸਿੱਖਾ ਸਿੱਖੀ ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ, ਭੁੱਲ ਜਾਵੀਂ ਨਾ। ਸਿੱਖਾ ਸਿੱਖੀ ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ, ਭੁੱਲ ਜਾਵੀਂ ਨਾ। ਸਿੱਖਾ
ਸਿੱਖੀ ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ, ਭੁੱਲ ਜਾਵੀਂ ਨਾ। ਸਿੱਖੀ ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ, ਭੁੱਲ ਜਾਵੀਂ ਨਾ।
ਸਿੱਖੀ ਸਿਦਕ ਨਿਭਾਉਣ ਦੀਆਂ ਦੂਰ, ਭੁੱਲ ਜਾਵੀਂ ਨਾ।
ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ, ਭੁੱਲ
ਸਿੱਖਾ ਸਿੱਖੀ ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ, ਭੁੱਲ ਜਾਵੀਂ ਨਾ।
ਸਿੱਖਾ ਸਿੱਖੀ ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ ਭੁੱਲ ਜਾਵੀਂ ਨਾ।
ਸਿੱਖਾ ਸਿੱਖੀ ਸਿਦਕ ਨਿਭਾਉਣ ਦੀਆਂ ਦੂਰ ਭੁੱਲ ਜਾਵੀਂ ਨਾ।
ਮੰਜ਼ਲਾਂ ਨੇ ਸਿੱਖਾ ਸਿੱਖੀ ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ ਭੁੱਲ ਜਾਵੀਂ ਨਾ।
ਭੁੱਲ ਜਾਵੀਂ ਨਾ।
ਸਿੱਖਾ ਸਿੱਖੀ ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ।
ਇਸ ਤਰੀਕੇ ਸਿਰ ਬੇਨਤੀ ਕੀਤੀ ਸੀ ਜੋ ਗੁਰੂ ਮਹਾਰਾਜ ਦਾ ਨਾਮ ਹੈ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ।